ਕੀ ਹਾਲ ਚਾਲ ਦੋਸਤੋ? ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਾਂ ਗੋਪੀ ਪੱਟੀ ਤੇ Rana Sandhu yaar punjabi ਸਾਡਾ ਵਲੋਗ ਚੈਨਲ ਹੈ। ਅਸੀਂ ਵੱਖ-ਵੱਖ ਟੌਪਿਕਾਂ, ਨਿਊ ਨਿਊ ਟੌਪਿਕਾਂ, ਵਿਸ਼ਿਆਂ ਬਾਰੇ ਆਪਾਂ ਡਿਬੇਟ ਕਰਦੇ ਰਹਿੰਦੇ ਹਾਂ, ਜੋ ਕਿ ਦੇਸ਼ ਵਿਦੇਸ਼ ਦੀ ਸੰਗਤ ਨੂੰ ਚੰਗਾ ਸੁਣਨ ਨੂੰ ਮਿਲੇ। ਅੱਜ ਆਪਣਾ ਨਿਊ ਟੌਪਿਕ ਆ ਵੀ ਪੱਟੀ ਸ਼ਹਿਰ ਬਾਰੇ ਸਿਫਤਾਂ, ਪੱਟੀ ਸ਼ਹਿਰ ਬਾਰੇ ਜਾਣਕਾਰੀ ਦੇਣੀ ਆਪਾਂ। ਪੱਟੀ ਸ਼ਹਿਰ ਆਪਣਾ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਜੋ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਤਹਿਸੀਲ ਪੱਟੀ ਸ਼ਹਿਰ ਪੈਂਦਾ। ਵੇਖੋ, ਨਵੀਆਂ ਕਚਹਿਰੀਆਂ ਖੁੱਲ੍ਹੀਆਂ, ਬਹੁਤ ਵਿਕਾਸ ਹੋ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਆਪਣੇ ਲਾਲਜੀਤ ਸਿੰਘ ਭੁੱਲਰ, ਸਾਡਾ ਮੰਤਰੀ, ਜਦੋਂ ਵੀ ਕਿਤੇ ਆਪਾਂ ਜਾਂਦੇ ਹਾਂ, ਉਹ ਆਂਹਦੇ ਲਾਲਜੀਤ ਭੁੱਲਰ ਤੁਹਾਡੇ ਪੱਟੀ ਸ਼ਹਿਰ ਦਾ, ਕਿਉਂਕਿ ਟਰਾਂਸਪੋਰਟ ਮੰਤਰੀ, ਹੁਣ ਜੇਲ੍ਹ ਮੰਤਰੀ ਦੇ ਨਵਾਂ ਵਿਭਾਗ ਮਿਲਿਆ ਉਹਨੂੰ। ਟਰਾਂਸਪੋਰਟ ਮੰਤਰੀ ਬਾਅਦ ਜੇਲ੍ਹ, ਫਿਰ ਪੰਚਾਇਤੀ, ਕਿਉਂਕਿ ਇਹ 'ਚ ਹੇਰਾ ਫੇਰੀਆਂ ਨਹੀਂ ਹੁੰਦੀਆਂ। ਸਾਡਾ ਮੰਤਰੀ ਵੇਖੋ, ਜਦੋਂ ਵੀ ਇੱਕ ਬੱਚਿਆਂ ਨੂੰ ਮਿਲੂਗਾ, ਕਿਤੇ ਵੀ ਮਿਲੂਗਾ, ਉਹ ਬੜਾ ਥੋੜ੍ਹਾ ਹੱਸ ਕੇ ਮਿਲਦਾ, ਹਾਸੇ ਵਾਲਾ ਬੰਦਾ। ਵੇਖੋ, ਸਿਫਤਾਂ ਉਹਦੀਆਂ ਕਰਨੀਆਂ ਮੰਤਰੀ ਸਾਹਿਬ। ਪਹਿਲਾਂ ਤਾਂ ਸਾਡੇ ਜ਼ਿਲ੍ਹੇ ਦਾ ਮੰਤਰੀ ਆ ਬਣਿਆ, ਸਾਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਆਪਦੇ ਜ਼ਿਲ੍ਹੇ ਦਾ ਮਾਣ ਹੁੰਦਾ ਵੀ ਚਲੋ ਵੀ ਕਿਤੇ ਵੀ ਸੰਸਦ, ਪਾਰਲੀਮੈਂਟ, ਦਿੱਲੀ, ਭਾਵੇਂ ਪੰਜਾਬ ਭਵਨ ਚੰਡੀਗੜ੍ਹ, ਜਦੋਂ ਬੋਲਦਾ ਬੜੀ ਖੁਸ਼ੀ ਹੁੰਦੀ ਵੀ ਪੱਟੀ ਸ਼ਹਿਰ ਦਾ ਮੰਤਰੀ। ਵੇਖੋ, ਆਪਾਂ ਪੱਟੀ ਸ਼ਹਿਰ ਦੀ ਗਰਾਊਂਡ ਵੇਖ ਲਓ, ਗਰਾਊਂਡ ਤੁਸੀਂ ਵੇਖ ਲਓ, 400 ਮੀਟਰ ਦਾ ਟਰੈਕ, ਵਿੱਚੇ ਵਾਲੀਬਾਲ, ਕ੍ਰਿਕਟ, ਫੁੱਟਬਾਲ। ਹੁਣ ਵੇਖੋ ਤੁਸੀਂ, ਕੁਸ਼ਤੀ ਦੀਆਂ ਗੇਮਾਂ ਹੋਈਆਂ ਜੀ, ਬਾਕਸਿੰਗ ਦੀਆਂ ਗੇਮਾਂ ਹੋਈਆਂ। ਪੱਟੀ ਸ਼ਹਿਰ ਦਾ ਗੁਰਦੁਆਰਾ ਭੱਟ ਸਾਹਿਬ, ਜੋ ਬੜਾ ਵੱਡਾ ਇਤਿਹਾਸ ਤੁਹਾਨੂੰ ਪਤਾ ਹੀ ਹੈ। ਦੂਜਾ ਬੀਬੀ ਰਜਨੀ ਗੁਰਦੁਆਰਾ ਦਾ ਬਹੁਤ ਵੱਡਾ ਇਤਿਹਾਸ ਹੈ। ਇੱਦਾਂ ਹੀ ਆਪਣਾ ਸੇਵਾ ਕੇਂਦਰ ਪੱਟੀ ਸ਼ਹਿਰ ਜਿੰਨੇ, ਕਿਉਂਕਿ ਪੱਟੀ ਸ਼ਹਿਰ ਨੂੰ 40 ਪਿੰਡ ਪੈਂਦੇ ਆ, 40 ਪਿੰਡਾਂ, ਕਿਉਂਕਿ ਪੱਟੀ ਸ਼ਹਿਰ ਹਲਕਾ ਹੋ ਗਿਆ, ਜਿੱਦਾਂ ਖੇਮਕਰਨ ਹਲਕਾ, ਇੱਦਾਂ ਪੱਟੀ ਸ਼ਹਿਰ ਨੂੰ 40 ਪਿੰਡ ਪੈਂਦੇ ਆ। 40 ਪਿੰਡ ਦੇ ਵਿੱਚ ਚੁਰਸਤਾ ਹੈ, ਜਿੱਦਾਂ ਮੇਨ, ਜਿੱਦਾਂ ਸਿਟੀ ਹੁੰਦੇ, ਸ਼ਹਿਰ ਹੀ ਕਹਿੰਦੇ ਪੱਟੀ ਸ਼ਹਿਰ ਨੂੰ, ਜਿੱਦਾਂ 40 ਲਾਗੇ ਛਾਗੇ ਦੇ ਪਿੰਡ ਪੈਂਦੇ ਆ। ਬਾਕੀ ਸੇਵਾ ਕੇਂਦਰ ਵੇਖੋ ਸਾਡਾ ਕਿੱਡਾ ਵਧੀਆ, ਉੱਥੇ ਜਨਮ ਸਰਟੀਫਿਕੇਟ, ਆਧਾਰ ਕਾਰਡ, ਪੈਨ ਕਾਰਡ, ਜੋ ਵੀ ਹੈ ਨਿੱਕੀਆਂ ਨਿੱਕੀਆਂ ਵੱਡੀਆਂ ਵੱਡੀਆਂ ਪ੍ਰੋਬਲਮਾਂ ਉਹ ਸੈੱਟ ਹੁੰਦੀਆਂ, ਕਿਉਂਕਿ ਜੇ ਲਾਗੇ ਛਾਗੇ ਨਾ ਮਿਲੇ, ਕਿਉਂਕਿ ਪੱਟੀ ਸ਼ਹਿਰ 'ਚੋਂ ਨੇ। ਪੱਟੀ ਸ਼ਹਿਰ ਦਾ ਬੱਸ ਸਟੈਂਡ ਬਹੁਤ ਵਧੀਆ, ਪੀਣ ਨੂੰ ਪਾਣੀ ਵਧੀਆ, ਠੰਡਾ ਪਾਣੀ ਮਿਲਦਾ ਉੱਥੇ, ਅਤੇ ਪੱਖੇ ਲੱਗੇ ਆ। ਹਰ ਚੰਡੀਗੜ੍ਹ, ਦਿੱਲੀ, ਬੰਬੇ ਤੱਕ ਬੱਸਾਂ ਪੱਟੀ ਸ਼ਹਿਰ ਤੋਂ ਜਾਂਦੀਆਂ, ਕਿਉਂਕਿ ਮੰਤਰੀ, ਟਰਾਂਸਪੋਰਟ ਮੰਤਰੀ ਪੱਟੀ ਸ਼ਹਿਰ ਦਾ ਵਾ। ਕਿਉਂਕਿ ਬੱਸਾਂ ਦਾ ਕੋਈ ਵੀ ਪਰਮਿਟ ਲੈਣਾ ਹੋਵੇ, ਕਿਉਂਕਿ ਜਿੰਨਾ ਤੱਕ ਆਪਣਾ ਮੰਤਰੀ ਆਪਣੇ ਹਲਕੇ ਦਾ ਨਾ ਵਿਕਾਸ ਕਰੂ, ਉਨਾ ਤੱਕ ਗੱਲ ਨਹੀਂ ਬਣਦੀ, ਕਿਉਂਕਿ ਆਪਣੇ ਘਰ ਨੂੰ ਪਹਿਲਾਂ ਆਪ ਸਾਫ਼ ਕਰਕੇ ਫਿਰ ਦੂਜੇ ਘਰ ਨੂੰ ਸਾਫ਼ ਕਰਨਾ ਪੈਂਦਾ। ਆਪਣੀ ਗਲੀ ਨੂੰ ਪਹਿਲਾਂ ਸਾਫ਼ ਰੱਖਾਂਗੇ, ਫਿਰ ਅਗਲੇ ਬਾਰੇ। ਇਸ ਕਰਕੇ ਪੱਟੀ ਸ਼ਹਿਰ ਦਾ ਬਹੁਤ ਵੱਡਾ ਇਤਿਹਾਸ ਹੈ। ਦੂਨੀ ਚੰਦ ਦਾ ਇਤਿਹਾਸ, ਜਿਹਦੀਆਂ ਸੱਤ ਧੀਆਂ ਸੀ, ਉਹ ਬੀਬੀ ਰਜਨੀ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ, ਗੁਰਦੁਆਰਾ ਭੱਟ ਸਾਹਿਬ ਦਾ ਵੀ ਪਤਾ, ਬਾਬੇ ਬਿਧੀ ਚੰਦ ਦੁਸ਼ਾਲੇ ਲੈ ਗਿਆ ਸੀ ਜਦੋਂ ਘੇਰਾ ਪੈ ਗਿਆ ਸੀ ਮੁਗਲਾਂ ਦਾ। ਹੁਣ ਵੇਖੋ ਆਪਣਾ ਸਾਂਝ ਕੇਂਦਰ ਪੱਟੀ ਸ਼ਹਿਰ ਦਾ, ਬੱਸ ਸਟੈਂਡ ਵੇਖੋ, ਕੁੱਲਾ ਚੌਂਕ 'ਚ ਜਿਹੜੀ ਬਿਲਡਿੰਗ ਬਣੀ, 4 ਘੰਟਾ ਘਰ ਵੇਖੋ ਕਿੱਡਾ ਵਧੀਆ, ਰਾਤ ਨੂੰ ਡੈਕੋਰੇਸ਼ਨ, ਲਾਈਟਿੰਗ ਹੁੰਦੀ ਆ। ਵੇਖੋ ਬੱਸਾਂ ਜਿੱਥੋਂ ਮਰਜ਼ੀ, ਭਾਵੇਂ ਤੁਸੀਂ ਪੱਟੀ ਤੋਂ ਚੰਡੀਗੜ੍ਹ, ਨਵੀਂ ਦਿੱਲੀ, ਜਿੱਥੇ ਜਾਣਾ, ਹਰਿਆਣੇ ਜਾਣਾ, ਸਵੇਰੇ ਟਾਈਮ ਸਿਰ ਬੱਸਾਂ ਚੱਲਦੀਆਂ, ਵਧੀਆ ਸ਼ਾਨਦਾਰ ਬੱਸਾਂ, ਸਰਕਾਰੀ, ਪ੍ਰਾਈਵੇਟ। ਵੇਖੋ ਬੀਬੀਆਂ ਦਾ ਕਿਰਾਇਆ ਫ੍ਰੀ ਕੀਤਾ ਵਾ। ਉਹ ਵੇਖੋ ਪੱਟੀ ਤੋਂ ਅੰਮ੍ਰਿਤਸਰ ਘੱਟੋ ਘੱਟ ਵੀ ਲਾ ਲਓ ਹਿਸਾਬ ਵੀ 10 ਵਜੇ ਤੱਕ 40-40, 50-50 ਬੱਸਾਂ ਸਰਕਾਰੀ 2-2 ਮਿੰਟ, 3-3 ਮਿੰਟ ਬਾਅਦ, ਕਿਉਂਕਿ ਪ੍ਰਾਈਵੇਟ ਦਾ ਵੀ ਟਾਈਮ ਹੁੰਦਾ, ਸਰਕਾਰੀ ਦਾ ਜ਼ਿਆਦਾ, ਕਿਉਂਕਿ ਜਿੰਨੀ ਸਰਕਾਰੀ ਬੱਸ ਹੋਊਗੀ ਓਨਾ ਆਪਾਂ ਨੂੰ ਵਿਕਾਸ ਜ਼ਿਆਦਾ। ਕਿਉਂਕਿ ਹੁਣ ਵੇਖੋ 7, 8, 9 ਸਾਲ ਹੋ ਗਏ ਆ, ਬੀਬੀਆਂ ਨੂੰ ਕਿੱਡੀ ਵਧੀਆ ਸਹੂਲਤ ਆ, ਆਟਾ ਦਾਲ ਸਕੀਮ, ਕਿੱਡੀ ਵਧੀਆ ਸਹੂਲਤਾਂ। ਪਰ ਇਹ ਸਰਕਾਰ ਨੂੰ ਇਹ ਵੀ ਆ ਵੀ ਬੇਰੁਜ਼ਗਾਰੀ, ਥੋੜ੍ਹੀ ਕਰਪਸ਼ਨ ਦੂਰ ਕਰਨੀ ਚਾਹੀਦੀ, ਜਿੱਦਾਂ ਪ੍ਰਾਈਵੇਟ ਕੋਈ ਫੈਕਟਰੀਆਂ ਆ ਜਾਣ, ਕੁਰਕੁਰੇ, ਲੇਜ਼, ਕੋਈ ਖਿਡੌਣਿਆਂ ਦੀ ਫੈਕਟਰੀ, ਕਿਉਂਕਿ 10-12 ਹਜ਼ਾਰ 'ਤੇ ਵਿਹਲਿਆਂ ਤੋਂ ਬੰਦਾ 10, 12, 15 ਹਜ਼ਾਰ 'ਤੇ ਕੰਮ 'ਤੇ ਲੱਗਾ ਹੋਊਗਾ ਨਾ, ਤੇ ਉਹਨੂੰ ਬੈਨੀਫਿਟ ਹੋਊਗਾ, ਕਿਉਂਕਿ ਅਗਾਂਹ ਵਿਆਹ ਸ਼ਾਦੀ ਹੋਣੀ, ਉਹਨਾਂ ਕਹਿਣਾ ਮੁੰਡਾ ਵਿਹਲਾ, ਵਿਹਲੇ ਤੋਂ ਉਹਨਾਂ ਦਾ ਵੀ ਮੁੰਡਾ ਕੁਛ ਨਸ਼ਾ ਜਾਂ ਕੁਛ ਖਾਣਾ ਖਾਂਦਾ ਪੀਂਦਾ। ਇਸ ਕਰਕੇ ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਕੋਈ ਆਪਣੀ ਪ੍ਰਾਈਵੇਟ ਫੈਕਟਰੀਆਂ ਆਉਣ। ਮੰਤਰੀ ਸਾਹਿਬ ਨੇ ਪਾਰਲੀਮੈਂਟ 'ਚ ਕਿਹਾ ਵੀ ਫੈਕਟਰੀਆਂ ਆਉਣ, ਚੰਗੇ ਪਾਸੇ ਲੱਗਣ। ਹੁਣ ਸਾਂਝ ਕੇਂਦਰ ਵੇਖੋ, ਨਸ਼ੇ ਦੇ ਸਾਂਝ ਕੇਂਦਰ। ਹੁਣ ਦੂਰ ਨਾ ਜਾਓ, ਲੋਕੀ ਹੁਣ ਮੋਬਾਇਲ ਨਹੀਂ ਛੱਡਦੇ 4-4, 5-5, 10-10 ਘੰਟੇ। ਮੈਨੂੰ ਲੱਗਦਾ ਨਸ਼ਾ ਛੁਡਾਊ ਕੇਂਦਰ ਹੋਰ 10-20 ਸਾਲਾਂ ਨੂੰ ਮੋਬਾਇਲ ਛੁਡਾਊ ਕੇਂਦਰ ਖੁੱਲ੍ਹ ਜਾਣੇ, ਜਿੱਦਾਂ ਦੇ ਆਪਣੇ ਹਾਲਾਤ ਬਣ ਜੂਗੇ। ਵੇਖੋ ਮੋਬਾਇਲ 'ਚ ਵੀ ਚੰਗੀਆਂ ਚੀਜ਼ਾਂ, ਆਪਾਂ PUBG ਗੇਮਾਂ ਗੂਮਾਂ ਨਾ, ਕਿਉਂਕਿ ਜਿੱਦਾਂ ਹੁਣ ਕੰਪਿਊਟਰ ਵੇਖ ਲਓ, ਕੰਪਿਊਟਰ 'ਤੇ ਜਿਹੜਾ ਵੀ ਬਟਨ ਆਪਾਂ ਕਲਿੱਕ ਕਰਨਾ, ਉਹ ਚੀਜ਼ ਨਿਕਲ ਆਉਣੀ। ਇਸ ਕਰਕੇ ਜਿੱਧਰ ਨੂੰ ਆਪਾਂ ਮਾਈਂਡ ਲਾਵਾਂ, ਕੋਈ ਚੰਗੀਆਂ ਚੀਜ਼ਾਂ ਸੁਣੋ, ਕੋਈ ਇਤਿਹਾਸ ਬਾਰੇ ਜਾਣਕਾਰੀ ਲਓ, ਕੋਈ ਵਧੀਆ ਚੀਜ਼ਾਂ ਸੁਣੋ, ਕੋਈ ਢਾਡੀ ਕਵੀਸ਼ਰੀ, ਕੋਈ ਗੁਰੂ ਪ੍ਰਤੀ ਗੱਲਾਂ ਸੁਣੋ। ਇਹ ਆਪਾਂ ਗੇਮਾਂ ਖੇਡੀ ਜਾਂਦੇ, ਗਾਣੇ ਸੁਣੀ ਜਾਂਦੇ, ਬੈਟਰੀ ਲੋ, ਇੱਕ ਅੱਖਾਂ 'ਤੇ ਬੜੀ ਪ੍ਰੋਬਲਮ ਹੁੰਦੀ ਜਦੋਂ ਆਪਾਂ ਫਿਰ ਨਹੀਂ, ਛੋਟੇ ਛੋਟੇ ਬੱਚਿਆਂ ਨੂੰ ਦੂਜੀਆਂ ਐਨਕਾਂ ਲੱਗ ਜਾਂਦੀਆਂ। ਹੁਣ ਸੜਕਾਂ ਵੇਖੋ, ਕੁੱਲੇ ਚੌਂਕ ਵਾਲੀ ਸੜਕ ਵੇਖੋ, ਆਸਲਾਂ ਵਾਲੀ ਸੜਕ ਵੇਖੋ, ਪੱਟੀ ਸ਼ਹਿਰ ਤੋਂ ਜਿਹੜੀਆਂ ਚਾਰੇ ਪਾਸੇ ਸੜਕਾਂ ਨਿਕਲਦੀਆਂ ਪਿੰਡਾਂ 'ਚ, ਬਹੁਤ ਵਧੀਆ ਤੇ ਬਹੁਤ ਵਧੀਆ ਸੜਕਾਂ ਬਣੀਆਂ A to Z, ਲਾਗੇ ਫੁੱਲ ਲੱਗੇ ਆ। ਬਾਕੀ ਰਾਣਾ ਵੀਰ ਥੋੜ੍ਹਾ ਜਿਹਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦਾ ਬਹੁਤ ਧੰਨਵਾਦ ਜੋ ਸਾਡਾ ਚੈਨਲ ਦਿਨ ਰਾਤ ਵੇਖਦੇ ਹਨ, ਸਬਸਕ੍ਰਾਈਬ ਕਰ ਰਹੇ ਹਨ, ਦਰਸ਼ਕ ਵਰਗ ਵਧ ਰਿਹਾ ਹੈ। ਸੋ ਅੱਜ ਦੀ ਜੋ ਵਿਸ਼ਾ ਹੈ ਪੱਟੀ ਸ਼ਹਿਰ, ਇਹ ਬਹੁਤ ਪੁਰਾਣਾ ਸ਼ਹਿਰ ਹੈ, ਮੁਗਲ ਕਾਲ ਤੋਂ ਵੀ ਪੁਰਾਣਾ ਸ਼ਹਿਰ ਆ। ਇੱਥੇ ਜੈਨ ਧਰਮ ਦੇ ਮੰਦਰ ਆ। ਮੁਸਲਮਾਨ ਜਿਹੜੇ ਪਾਕਿਸਤਾਨ ਚਲ ਗਏ ਪੱਟੀਓਂ ਉੱਠ ਕੇ ਬਹੁਤ ਜ਼ਿਆਦਾ। 9 ਲੱਖ ਰੁਪਈਆ ਜਿਹੜਾ ਪੱਟੀ ਦਾ ਮੁਆਵਜ਼ਾ ਤਰਦਾ ਸੀ ਉਸ ਸਮੇਂ ਵਿੱਚ, ਮੈਨੂੰ ਜਾਪਦਾ ਸਾਰੀ ਦੁਨੀਆ ਦਾ ਸਭ ਤੋਂ ਮਹਿੰਗਾ ਜਿਹੜਾ ਮੁਆਵਜ਼ਾ ਉਹ ਪੱਟੀ ਸ਼ਹਿਰ ਦਾ ਹੀ ਤਰਦਾ ਰਿਹਾ ਹੈ ਲਾਹੌਰ ਦਰਬਾਰ ਦੇ ਵਿੱਚ। ਲਾਹੌਰ ਦਰਬਾਰ ਦੇ ਵਿੱਚ ਮੁਗਲਾਂ ਦੀ ਜਿਹੜੀ ਫੋਰਸ ਸੀ, ਉਹ ਇੱਥੋਂ ਆ ਕੇ ਤੇ 9 ਲੱਖ ਦੇ ਕਰੀਬ ਦਮੜਾ ਇਕੱਠਾ ਕਰਕੇ ਕਿਸਾਨਾਂ ਤੋਂ ਲੈ ਕੇ ਪੈਸੇ ਜਾਂ ਹੋਰ ਜਿਹੜਾ ਟੈਕਸ, ਵਪਾਰੀ ਟੈਕਸ ਹੁੰਦਾ ਸੀ, ਉਹ ਸਾਰਾ ਲਾਹੌਰ ਜਾਂਦਾ ਸੀ। ਤੇ ਉਦੋਂ ਲਾਹੌਰ ਦੇ ਵਿੱਚ ਸਾਰੇ ਗੱਲਾਂ ਕਰਦੇ ਸਨ ਕਿ ਪੱਟੀ ਸ਼ਹਿਰ ਦਾ ਜਿਹੜਾ ਹੈਗਾ ਏ ਸਭ ਤੋਂ ਜ਼ਿਆਦਾ ਟੈਕਸ ਆਉਂਦਾ ਏ, ਤੇ ਇਸ ਕਰਕੇ ਇਹਨੂੰ ਪੱਟੀ ਨੌ ਲੱਖੀ ਵੀ ਆਖਿਆ ਜਾਂਦਾ ਹੈ, ਕਿਉਂਕਿ ਇਤਿਹਾਸ ਜਿਹੜਾ ਏ ਇਹ ਬਹੁਤ ਪੁਰਾਣਾ ਹੋ ਚੁੱਕਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ 'ਤੇ ਬਾਬਾ ਬਿਧੀ ਚੰਦ ਜੀ, ਉਹਨਾਂ ਦੇ ਜਿਹੜੇ ਦੁਸ਼ਾਲੇ ਸਨ ਮੁਗਲਾਂ ਵੱਲੋਂ ਇੱਥੇ ਲੈ ਆਏ ਮੁਗਲ ਖੋਹ ਕੇ ਸਿੰਘਾਂ ਤੋਂ ਦੁਸ਼ਾਲੇ। ਬਾਬਾ ਬਿਧੀ ਚੰਦ ਜੀ ਨੇ ਉਹ ਦੁਸ਼ਾਲੇ ਛੁਡਾ ਕੇ ਲਿਆਂਦੇ। ਉਸ ਦੀ ਯਾਦ ਵਿੱਚ ਗੁਰਦੁਆਰਾ ਭੱਟ ਸਾਹਿਬ, ਗੁਰਦੁਆਰਾ ਚੁਬਾਰਾ ਸਾਹਿਬ ਵੀ ਸੁਸ਼ੋਭਿਤ ਹੈ। ਪੱਟੀ ਵਿੱਚ ਗੁਰੂ ਨਾਨਕਪੁਰੀ ਗੁਰਦੁਆਰਾ ਸਾਹਿਬ ਜੋ ਪੱਟੀ ਵਿੱਚ ਸਥਿਤ ਹੈ। ਇਹ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦੀ ਉਦਾਸੀ ਦੇ ਸਮੇਂ, ਪਹਿਲੀ ਉਦਾਸੀ ਦੇ ਸਮੇਂ ਗੁਰੂ ਨਾਨਕ ਦੇਵ ਜੀ ਪੱਟੀ ਸ਼ਹਿਰ ਆਏ ਹਨ। ਇਹ ਤੋਂ ਪੁਰਾਤਨ ਮੰਦਰ ਜਿਹੜਾ ਹੈਗਾ ਸ਼ਿਵ ਜੀ ਮਹਾਰਾਜ ਦਾ ਮੰਦਰ, ਉਹ ਬਹੁਤ ਪੁਰਾਣਾ ਹੈ ਤੇ ਹੋਰ ਵੀ ਬਹੁਤ ਮੰਦਰ ਨਵੇਂ ਬਣੇ ਹਨ। ਪੀਰਾਂ ਸਾਹਿਬ ਦੀ ਜਗ੍ਹਾ ਜੋ ਬਹੁਤ ਪੁਰਾਣੀ ਹੈ, ਪੀਰਾਂ ਸਾਹਿਬ ਦੀ ਜਗ੍ਹਾ ਕੋਈ 1000 ਸਾਲ, 100, 150, 1500 ਸਾਲ ਪੁਰਾਣੀ ਹੈ, ਕਿਉਂਕਿ ਉਦੋਂ ਜਿਹੜੇ ਜ਼ਿਆਦਾ ਮੁਸਲਮਾਨ ਹੀ ਹੁੰਦੇ ਸਨ ਜਾਂ ਜੈਨ ਬੋਧ ਧਰਮ ਦੇ ਲੋਕ ਹੁੰਦੇ ਸਨ, ਪਰ ਸਿੱਖ ਧਰਮ ਨਾਲ ਪੱਟੀ ਸ਼ਹਿਰ ਦਾ ਬਹੁਤ ਗਹਿਰਾ ਰਿਸ਼ਤਾ ਹੈ। ਪੰਜਾਬ ਦਾ ਮੈਨੂੰ ਜਾਪਦਾ ਸਭ ਤੋਂ ਜੇ ਪੁਰਾਣਾ ਸ਼ਹਿਰ ਆ ਤੇ ਉਹ ਪੱਟੀ ਆ, ਕਿਉਂਕਿ ਇਹ ਤੋਂ ਬਾਅਦ ਅੰਮ੍ਰਿਤਸਰ ਵਸਿਆ ਹੈ। ਪੱਟੀ ਤੋਂ ਬਾਅਦ ਤਰਨ ਤਾਰਨ ਜਿਹੜਾ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ ਨੇ ਵਸਾਇਆ ਹੈ।